ਵੀਰੇ, ਆਪਣੀ ਧੀਮਾਨ ਐਗਰੀਕਲਚਰ ਵਰਕਸ ਤੋਂ, ਜਾਖਲ ਤੋਂ, ਸਟੇਟ ਹਰਿਆਣਾ, ਡਿਸਟ੍ਰਿਕਟ ਫਤਿਹਾਬਾਦ। ਇਹ ਆਪਣੀ 12 12 ਦਾ ਸੈੱਟ ਹੈ, ਹਾਈਡ੍ਰੋਲਿਕ ਹੈ ਸਾਰਾ, ਠੀਕ ਹੈ ਜੀ। ਜੈਕ ਖੋਲਣ ਦੀ ਲੋੜ ਨਹੀਂ, ਥਾਰ ਗੱਡੀ ਦੇ ਟਾਇਰ ਨੇ, ਉੱਪਰ ਲੈਂਪ ਹੈ, ਪੰਪ ਜੈਕ ਆਪਣਾ ਇਹਦੇ ਵਿੱਚ ਹੈ, ਸੋਕਰ ਹੈ ਜੀ, ਇਹ ਪਿੰਨਾਂ ਕੱਢ ਦਿਓ ਜਦੋਂ ਡਰਾਵਾ ਚ ਚਲਾਣੀ ਹੈ। ਸਾਰਾ ਆਪਣਾ ਮਤਲਬ ਸੋਕਰ ਦਾ ਕੰਮ ਕਰ ਲੂਗਾ ਹੈ ਜੀ।
ਹੁੱਕ 'ਚ ਵੀ ਚੱਲਦੀਆਂ ਨੇ? ਹੁੱਕ 'ਚ ਵੀ ਚੱਲਦੀਆਂ ਨੇ?
ਹਾਂਜੀ, ਹੁੱਕ 'ਚ ਵੀ ਚੱਲਦੀਆਂ ਜੀ। ਤੇ ਆਪਣੇ ਜਿਹੜੇ ਆ ਤਵੀਆਂ ਦਾ ਗੈਂਗ ਹੈ, ਇਹ ਅਲੱਗ ਅਲੱਗ ਹੈ ਜੀ ਆਪਣਾ।
ਇਹਨਾਂ ਦਾ ਪ੍ਰਾਈਸ ਕੀ ਹੈ?
ਹਾਂਜੀ, ਇਹਦਾ ਪ੍ਰਾਈਸ ਹੈ 2.5 ਲੱਖ।
ਓਕੇ।
ਮੇਲਾ ਡਿਸਕਾਊਂਟ ਹੈ 10,000।
ਠੀਕ ਹੈ।
240 ਦੀਆਂ ਪੈ ਜਾਣਗੀਆਂ, 14 ਕੁਇੰਟਲ weight ਹੈ।
ਓਕੇ।
ਬਾਬਾ ਜੀ, ਉੱਠੋ ਮਾੜਾ ਜਿਹਾ। ਇਹ ਆਪਣਾ ਰੋਟਰੀ ਸਲੈਸਰ ਹੈ ਜੀ। ਹਾਂਜੀ, 6 ਫਿੱਟ, 60,000 ਰੁਪਏ ਦਾ ਅਮਾਉਂਟ ਹੈ, 5000 ਰੁਪਏ ਡਿਸਕਾਊਂਟ ਹੈ, 55,000 ਦਾ ਹੈ। 3 ਕੁਇੰਟਲ ਇਸ 'ਚ ਵਜਨ ਹੈ। ਆਪਣਾ ਸਬਸਿਡੀ ਅਪਰੂਵਲ ਹੈ ਇੰਡੀਆ ਗੌਰਮੈਂਟ ਤੋਂ। ਇਹ ਆਪਣਾ 10 10 ਦਾ ਸੈੱਟ ਹੈ, ਠੀਕ ਹੈ ਜੀ। ਇਹਦਾ 1,80,000 ਹੈ, ਹਾਈਡ੍ਰੋਲਿਕ ਹੈ ਸਾਰਾ, ਜਿਵੇਂ ਉਵੇਂ ਹੈ, ਥਿਉਰੀ ਸਾਰੀ ਉਵੇਂ ਹੀ ਹੈ। ਤੇ ਇਹਦਾ ਆਪਾਂ 10,000 ਰੁਪਏ ਡਿਸਕਾਊਂਟ ਮਿਲ ਜੂਗਾ, 170 ਦਾ ਪੈ ਜੂਗਾ। ਇਹਦਾ ਆਪਣਾ weight ਹੈ 11 ਕੁਇੰਟਲ ਪਲੱਸ। ਵੀਰੇ, ਇਹ ਆਪਣਾ 9 ਫਿੱਟ ਰੋਟਾਵੇਟਰ ਹੈ। ਇਹਦਾ ਪ੍ਰਾਈਸ 1,30,000, 5000 ਰੁਪਏ ਡਿਸਕਾਊਂਟ, 1.25 ਦਾ ਪੈ ਜਾਊਗਾ। ਤੇ ਇਹਦਾ ਉਹ ਰੋਟਾਵੇਟਰ ਦਾ ਗੇਅਰ ਦਾ ਅੰਤਰ ਦੇਖੋ ਆਪਣਾ, ਠੀਕ ਹੈ ਜੀ। ਤੇ ਇਹਦਾ ਅੰਤਰ ਵੀਰੇ ਨੂੰ ਕਹਿ ਰਹੇ ਆ ਵੀ ਆਪਣਾ ਗੇਅਰ ਦਿਖਾਓ, 13 23।
ਠੀਕ ਹੈ ਜੀ।
ਤੇ ਇਹ ਆਪਣਾ ਵੀਰੇ 10 ਫੁੱਟ ਰੋਟਾਵੇਟਰ ਹੈ।
ਠੀਕ ਹੈ ਜੀ।
ਇਹ ਪੀਸ ਜੇ ਵੱਡੀ ਕੰਪਨੀਆਂ 'ਚ ਹੋਵੇ, ਐਗਜ਼ਾਮਪਲ ਤਾਂ ਆਪਾਂ ਕੰਪਨੀਆਂ ਦੇ ਨਹੀਂ ਲੈਂਦੇ, ਜੇ ਵੱਡੀ ਕੰਪਨੀਆਂ ਦਾ ਹੋਵੇ, ਇਹ ਤੁਹਾਨੂੰ 2 ਲੱਖ ਤੋਂ ਘੱਟ ਮਿਲਦਾ ਨਹੀਂ। ਤੇ ਆਪਣਾ ਸਪੋਰਟਾਂ ਦੇਖੋ ਕਿੰਨੀਆਂ ਹੈਵੀ ਨੇ। ਤੇ ਜਿਹੜੀ ਇਹ ਰੂਟਰ ਵਾਲੀ ਪਲੇਟ ਹੁੰਦੀ ਹੈ, ਲੋਕ ਕਹਿੰਦੇ ਨੇ ਵੀ ਹਾਂ ਸਾਡੇ ਰੋਟਾਵੇਟਰ ਹਲਕਾ ਚੱਲਦਾ, ਉਹ ਹਲਕਾ ਤਾਂ ਚੱਲਦਾ ਵੀ ਜਿਹੜਾ ਰੂਟਰ ਵਾਲੀ ਪਲੇਟ ਹੁੰਦੀ ਹੈ ਉਹ ਘੱਟ ਡਾਇਆ ਹੁੰਦਾ। ਜੇ ਜਿੰਨਾ ਡਾਇਆ ਵੱਧ ਹੋਊਗਾ, ਉਨਾ ਡੂੰਘਾ ਜਾਊਗਾ। ਹਾਂਜੀ, ਇਹ ਆਪਣਾ 8 ਫੁੱਟਾ ਰੋਟਾਵੇਟਰ ਹੈ ਵੀਰੇ।
ਇਹ 8 ਆ ਗਿਆ, ਇਹ 10 ਆ ਗਿਆ।
ਇਹ 8 ਆ ਗਿਆ, 10 ਆ ਗਿਆ, ਉਹ 9 ਆ ਗਿਆ। ਹਾਂਜੀ।
ਤੇ ਉਹ ਸੁਪਰ ਸੀਡਰ ਆ ਗਿਆ ਆਪਣਾ?
ਉਹ ਵੀਰੇ ਰੋਟੋ ਸੀਡਰ ਹੈ, ਆ ਜਾਓ। ਇਹ ਵੀਰੇ ਰੋਟੋ ਸੀਡਰ ਹੈ 7 ਫੁੱਟ। ਜਿਵੇਂ ਹੁਣ ਸੁਪਰ ਹੈਗੀ ਤਾਂ ਸਾਰੀ ਚੀਜ਼ ਹੈ ਸੁਪਰ ਸੀਡਰ ਵਾਲੀ ਉਹ। ਹੁਣ ਸੁਪਰ ਸੀਡਰ ਦੇ ਪਿੱਛੇ ਤਵੀਆਂ ਲਾਈਆਂ ਨੇ, ਤਵੀਆਂ ਨੇ ਛਿੱਟਾ, ਇੱਕ ਵਾਰ ਛਿੱਟਾ ਟਾਈਪ ਹੋ ਗਿਆ ਜੀ।
ਛਿੱਟਾ ਦਿੰਦਾ ਹੈਗਾ?
ਹਾਂ, ਛਿੱਟਾ ਦੇ ਦਿੰਦਾ।
ਓਕੇ।
ਹਾਂਜੀ, ਇਹ ਆਪਣਾ ਸੁਪਰ ਸੀਡਰ ਆ ਗਿਆ।
ਇਹ ਕਿਆ ਫੁੱਟ ਆ?
ਇਹ ਵੀਰੇ ਹੈਗਾ ਆਪਣਾ 9।
2,40,000 ਦੇ ਜੀ?
ਨਹੀਂ ਜੀ, ਇਹ 8 ਫੁੱਟ ਆਪਣਾ।
ਅੱਛਾ ਜੀ।
2.5 ਲੱਖ ਰੁਪਈਆ ਰੇਟ ਆ ਇਹਦਾ, 10,000 ਰੁਪਏ ਡਿਸਕਾਊਂਟ ਆ, 240 ਦਾ।
ਹਾਂ ਹਾਂ
ਇਹ ਆਪਣਾ ਸਬਸਿਡੀ ਦਾ ਅਪਰੂਵਲ ਹੈ ਜੀ।
ਓਕੇ।
ਹਾਂਜੀ।
ਤੇ ਹੋਰ ਕੋਈ ਜਾਣਕਾਰੀ?
ਹੋਰ ਵੀਰੇ ਜਾਣਕਾਰੀ ਆਪਣਾ ਸਟੋਰ ਤੇ ਆ ਕੇ, ਫੈਕਟਰੀ 'ਚ ਆ ਕੇ ਵਿਜ਼ਿਟ ਕਰ ਲਿਓ, ਜਿਵੇਂ ਤੁਹਾਨੂੰ ਚੀਜ਼ ਮਿਲਦੀ ਉਵੇਂ ਦੀ ਆਪਾਂ ਦੇ ਦਾਂਗੇ।
ਤੇ ਜੇ ਕੋਈ ਬੰਦਾ ਆਪਣੀ ਵੀਡੀਓ ਦੇਖ ਕੇ ਆਉਂਦਾ, ਕੋਈ ਉਹਨੂੰ ਡਿਸਕਾਊਂਟ?
ਹਾਂ ਵੀਰੇ, ਆਫਰ ਡਿਸਕਾਊਂਟ ਦੇ ਦਾਂਗੇ, 5000 ਰੁਪਏ ਡਿਸਕਾਊਂਟ ਦੇ ਦਾਂਗੇ।
ਤੇ ਆਪਣਾ ਕੰਪਨੀ ਦਾ ਕੰਟੈਕਟ ਨੰਬਰ?
ਕੰਟੈਕਟ ਨੰਬਰ ਵੀਰੇ 9467824622, 70823 27914।
ਕਿਹੜੀ ਜਗ੍ਹਾ ਆਪਣੀ?
ਵੀਰੇ ਧੀਮਾਨ ਐਗਰੀਕਲਚਰ ਵਰਕਸ, ਜਾਖਲ, ਸਟੇਟ ਹਰਿਆਣਾ।
ਠੀਕ ਹੈ।
ਠੀਕ ਹੈ।
Thank you.
Thank you, welcome.